ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਮਨ ਵੀਰ ਕੋਲ ਆਪਾਂ ਆਏ ਆ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਏਅਰਪੋਰਟ ਦੇ ਨਾਲ ਹੀ ਜਿਹੜਾ ਵੀਰ ਜੀ ਉਹਨਾਂ ਦਾ ਜਿਹੜਾ ਘਰ ਆ, ਕੰਧ ਬਿਲਕੁਲ ਏਅਰਪੋਰਟ ਦੀ ਜਿਹੜੀ ਵੀਰ ਜੀ ਉਹਨਾਂ ਦੇ ਘਰ ਦੇ ਨਾਲ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਹੋਰ ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੇ। ਵੇਚ ਗਿਆ ਮਾਲ ਪਰਸੋਂ ਵਾਲਾ ਫਿਰ?
ਮੈਂ ਨਾ ਭਾਜੀ ਉਸੇ ਵੇਲੇ ਘੰਟੇ ਦੇ ਵਿੱਚ ਵਿੱਚ ਹੀ ਡੰਗਰ ਵੇਚ ਜਾਂਦੀ ਜੀ।
ਕਿੱਥੇ ਘੱਲੀਆਂ ਜੇ ਫਿਰ?
ਤਿੰਨ ਭਾਜੀ ਮਾਨਸੇ ਘੱਲੀਆਂ ਜੀ ਤੇ ਦੋ ਇੱਧਰ ਮਜੀਠੇ ਲਾਗੇ ਭੇਜੀਆਂ ਜੀ।
ਅੱਛਾ ਅੱਛਾ, ਦੋ ਮਜੀਠੇ ਗਈਆਂ, ਤਿੰਨ ਮਾਨਸੇ।
ਹਾਂ, ਇੱਥੇ ਆ ਕੇ ਵੀਰ ਜੀ ਉਹਨਾਂ ਧਾਰ ਧਾਰ ਵੀ ਨਹੀਂ ਮਾਰੀ।
ਇੱਥੇ ਆ ਕੇ ਵੇਖ ਕੇ ਖੜੀਆਂ ਮਾਨਸੇ ਦੇ ਬੰਦਿਆਂ ਨਾਲ?
ਆਂਦੇ ਭਾਈ ਯਕੀਨ ਹੈ, ਤੁਹਾਡੇ ਵਿਸ਼ਵਾਸ ਤੇ ਆਏ ਆ ਤੇ ਤੁਹਾਡੇ ਵਿਸ਼ਵਾਸ ਤੇ ਖੜਨੀਆਂ।
ਅੱਛਾ,
ਮੈਂ ਕਿਹਾ ਕੋਈ ਨਹੀਂ ਭਾਜੀ, ਲੈ ਜਾਓ ਤੁਸੀਂ।
ਠੀਕ ਹੈ, ਕਿ ਉਹਨਾਂ ਅੱਖੀਂ ਵੇਖ ਕੇ ਖੜੀਆਂ ਇੱਥੇ ਆਣ ਕੇ।
ਹਾਂਜੀ, ਤਿੰਨ ਮਈਆਂ ਭਾਜੀ ਇੱਕ ਇੱਕ ਧਾਰ ਮਾਰ ਕੇ ਨਹੀਂ ਉਹਨਾਂ ਵੇਖਿਆ।
ਅੱਛਾ, ਚਲੋ ਇਹ ਆ ਕਿ ਚਲੋ ਜੇ ਅਗਲਾ ਵਿਸ਼ਵਾਸ ਕਰਦਾ ਆ ਤੇ ਹਾਂਜੀ ਹਾਂਜੀ, ਤੇ ਆਪਣੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਆਪਾਂ ਵੀ ਅਗਲੇ ਨੂੰ ਸਹੀ ਮਾਲ ਦਈਏ।
ਹਾਂਜੀ ਹਾਂਜੀ ਭਾਈ, ਯਕੀਨ ਬਣਾਉਣਾ ਭਾਜੀ ਔਖਾ ਹੈ, ਤੋੜਨਾ ਸੌਖਾ। ਹਾਂਜੀ ਹਾਂਜੀ, ਦੁੱਧ ਭਾਜੀ ਆਪਾਂ ਕਿਲੋ ਘੱਟ ਦੱਸ ਕੇ ਦੇਈਦਾ ਵੀ ਅਗਲਾ ਲਾਮਾ ਨਾ ਦੇਵੇ।
ਠੀਕ ਆ, ਚਲੋ ਨਾਮ ਦੱਸ ਦੇ ਕਰੇ
ਹਾਂਜੀ, ਨਾ ਮੇਰਾ ਭਾਜੀ ਹਰਮਨ ਜੀ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦੇ ਕਰੇ।
8264142131 ਜੀ।
ਠੀਕ ਆ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਇੱਥੋਂ ਹੀ ਆਪਾਂ ਕਰਨੀ ਆ।
ਹਾਂਜੀ,
ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਸੂਈ ਨੂੰ ਭਾਜੀ ਘਰ ਵਾਲੇ ਦੇ ਆਂਦੇ ਜੇ 25-26 ਦਿਨ ਹੋਏ ਆ।
ਅੱਛਾ
ਆਪਾਂ ਮਹੀਨਾ ਕਹਿ ਕੇ ਦੇਣੀ, ਜਿਹੜੇ ਵੀ ਨੇ ਖੜਨੀ ਮਹੀਨਾ ਮੰਨ ਕੇ ਖੜੇ, ਮਹੀਨਾ ਡੇਢ ਮਹੀਨਾ ਮੰਨ ਕੇ ਖੜੇ।
ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਦੁੱਧ ਭਾਜੀ ਦੇ ਥੱਲੇ 7 ਕਿਲੋ ਜੇ, ਜਿਹੜੇ ਵੀਰ ਨੇ ਖੜਨੀ 6 ਮੰਨ ਕੇ ਖੜੇ, ਕਿਉਂ ਵੀ ਤੁਹਾਨੂੰ ਪਤਾ ਦੂਰ ਨੇੜੇ ਜਾਣੀ, ਓਪਰੇ ਥਾਂ ਜਾ ਕੇ ਡੰਗਰ ਦਿਲ ਨਹੀਂ ਲਾਉਂਦਾ।
ਅੱਛਾ, ਇਹ ਹੈਗੀ ਬੱਚੇ ਤੋਂ ਬਿਨਾਂ ਹੀ ਹੈਗੇ।
ਤੁਹਾਨੂੰ ਪਤਾ ਭਾਈ ਕਿਲੋ ਖੰਡ ਦਾ ਫਰਕ ਪੈ ਜਾਂਦਾ, ਅੱਧਾ ਕਿਲੋ ਦਾ। ਦੁੱਧ 7 ਹੋਊਗਾ, ਆਪਾਂ 6 ਕਹਿ ਕੇ ਦੇਣੀ ਜੀ।
ਠੀਕ ਹੈ, ਬੱਚੇ ਤੋਰੋ ਹਾਂ ਫਿਰ। ਬਾਕੀ ਹੈ ਬੱਚੇ ਤੋਂ ਬਿਨਾਂ ਵਾ, ਉਸ ਹਿਸਾਬ ਨਾਲ ਕੋਈ ਵੀਰ ਅੰਦਾਜ਼ਾ ਲਾ ਲੇ ਕਿੰਨਾ ਕੁ ਚਿਰ ਹੋ ਗਿਆ ਹੋਊਗਾ ਸੂਈ ਨੂੰ।
ਉਹ ਆ ਭਾਜੀ ਦੂਜਾ ਜੀ, ਉਹਨਾਂ ਥੋੜੀ ਜਿਹੀ ਲਿੱਸੀ ਰਹੀ ਜ਼ਿਆਦਾ ਡੰਗਰਾਂ ਦੀ।
ਸੂਆ ਦੂਸਰਾ ਹੈ। ਉਸ ਤਰ੍ਹਾਂ ਇਹ ਹੈ ਕਿ ਕੱਦ ਕਾਠ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਇੱਕ ਵੱਡੀ ਮੱਝ ਵੀ ਤੁਹਾਨੂੰ ਇਹ ਤੋਂ ਬਾਅਦ ਦਿਖਾਉਣੀ ਹੈ। ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਹਾਂਜੀ,
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਮੇਨ ਵੀ ਚੰਗੀ ਹੈ। ਕੋਈ ਵਾਧ ਘਾਟ?
ਨਾ ਵੀਰ ਜੀ ਕੋਈ ਭੂਰ ਛੱਟਾ ਨਾ ਹੋਊ, ਘਾਟ ਵਾਧ ਨਾ ਹੋਊਗੀ ਵੀਰ ਜੀ।
ਠੀਕ ਆ।
ਜਿੱਥੋਂ ਲਿਆਂਦੀ ਨਾ ਇਹ ਭਈਏ ਨੇ ਨਾ ਸਾਰੇ ਡੰਗਰ ਇੱਥੇ ਥੱਲੇ ਜੂੜ ਪਾ ਕੇ ਚੋਣ ਲਗਾਏ ਜੀ।
ਅੱਛਾ
ਇੱਥੇ ਤੁਹਾਨੂੰ ਪਤਾ ਜਦੋਂ ਡੰਗਰ ਤੋਕੜ ਹੋ ਜਾਂਦਾ ਉਦੋਂ ਮਾੜਾ ਜਿਹਾ ਕਰਦਾ ਤੇ ਉਹਨਾਂ ਸਾਰੇ ਡੰਗਰ ਹੀ ਜੂੜ ਪਾ ਕੇ ਚੋਂਦੇ ਜੀ।
ਅੱਛਾ, ਜੋੜ ਪਾਈ ਦਾ ਥੱਲੜੀਆਂ ਲੱਤਾਂ ਨੂੰ।
ਹਾਂਜੀ, ਬਾਕੀ ਉਹਨਾਂ ਘਰੋਂ ਆਪਾਂ ਕੱਲ ਸ਼ਾਮੀ ਪਹਾੜੇ ਦੇ ਚੋਗੇ ਲਿਆਂਦੀ ਆ, ਸਾਡੇ ਘਰ ਆ ਕੇ ਟੀਕਾ ਲੈ ਸਕਦੀ, ਕਿਉਂਕਿ ਤੁਹਾਨੂੰ ਪਤਾ ਉੱਪਰੇ ਥਾਂ ਕਰਕੇ ਡੰਗਰ ਨਹੀਂ ਮਿਲਦਾ।
ਅੱਛਾ, ਹਾਂਜੀ, ਬਾਕੀ ਇਹ ਆ ਕਿ ਚਲੋ ਜੋੜ ਗਜਾਇਆ ਵਾ, ਉਹ ਚੀਜ਼ ਦਾ ਵਾਧਾ ਵਾ ਹਨਾ।
ਹਾਂਜੀ, ਦੁੱਧ 7 ਕਿਲੋ ਹੋਊਗਾ ਪੱਕਾ ਝੋਟੀ ਚ।
ਤੇ ਮੁੱਲ
ਮੁੱਲ ਜਾਇਜ਼ ਹੀ ਕਰੀਏ, 55 ਦੀ ਦੇ ਦਈਏ,
ਕਿੰਨਾ? ਨਹੀਂ, 55,000 ਦੀ ਨਹੀਂ ਜਾਣੀ।
52,000 ਦੀ ਭਾਈ ਝੋਟੀ ਦੇ ਦਾਂਗੇ।
ਹੋਰ ਕਰ ਦੋਗੇ ਮਾਨ ਮੌਕੇ ਤੇ?
ਕਰਦਾ ਹੀ ਕੋਈ ਨਹੀਂ, ਫੋਨ ਲਾਏ ਮੌਕੇ ਤੇ ਮੇਰਾ ਵੀ।
ਅੱਛਾ, ਮੋੜਨਾ ਨਹੀਂ ਕਿ ਕਿਸੇ ਨੂੰ।
ਨਾ ਨਾ ਕੰਮ ਹੀ ਨਹੀਂ ਕਰਦੇ ਤੇ।
ਮੇਲਾ ਆ ਗਿਆ ਹੁਣ। ਅੱਛਾ, ਫੋਨ ਲਾਵੇ।
ਭੈਣ ਭਰਾ ਫੋਨ ਲਾਉਂਦਾ, ਤੁਹਾਨੂੰ ਪਤਾ।
ਅੱਛਾ, ਮਾਣ ਤਾਣ ਖੁੱਲ੍ਹਾ ਕਰ ਦੋਗੇ?
ਕਰ ਦਾਂਗੇ ਭਾਜੀ।
ਤੇ ਹੁਣ ਆਪਣੇ ਕੋਲ ਆ ਗਈ ਦੂਸਰੇ ਨੰਬਰ ਤੇ, ਚੰਗੇ ਕੱਦ ਕਾਠ ਵਾਲੀ ਆ ਜਿਹੜੀ, ਪੂਰੀ ਜਵਾਨ ਮੱਝ ਆ ਜਿਹੜੀ। ਤੇ ਆ ਸੂਈ ਸਵਾਈ ਆ।
ਨਾੜੂ ਵੀਰ ਜੀ ਨਾਲ ਜੇ।
ਨਾੜੂ ਜਿਹੜਾ ਕੱਟੇ ਦਾ ਨਾਲ ਹੀ ਆ।
ਹਾਂਜੀ, ਆ ਭਾਜੀ ਜਮਾਂਦਰੂ ਹੀ ਗਏ ਗੁੰਮੀ ਜੀ ਨਾ ਨਾਲ ਕੱਟੇ ਦੇ।
ਅੱਛਾ, ਸ਼ੁਰੂ ਤੋਂ ਅੰਦਰੋਂ ਹੀ ਇਸ ਤਰ੍ਹਾਂ ਹੀ ਆਏ ਆ, ਦੇਖ ਸਕਦੇ।
ਚੰਗਦਾ ਚੰਗਦਾ ਐ ਸਹੀ ਆ।
ਅੱਛਾ, ਉਹ ਗੁੰਮੀ ਜੀ ਇਹਦੇ ਨਾਲ ਹੀ ਆਈ ਇਸ ਤਰ੍ਹਾਂ ਹੀ। ਤੇ ਬਾਕੀ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਦਿਖਣ ਦੀ ਹੈ ਇਹਦੀ ਵੀ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਸੂਈ ਭਾਜੀ ਪਰਸੋਂ ਰਾਤ ਦੀ ਜੀ।
ਅੱਛਾ, ਪਰਸੋਂ ਰਾਤ ਦੀ ਸੂਈ ਆ।
ਹਾਂਜੀ, ਅਜੇ ਬੋਲਾ ਹੀ 8-9 ਕਿਲੋ ਤਿਆਰ ਜੇ ਮੈਂਹ ਦੇ। ਅੱਛਾ। ਘਰ ਵਾਲੇ ਤੇ ਆਂਹਦੇ ਮਹੀਂ ਦੁੱਧ ਦਿੰਦੀ ਰਹੀ 16-17 ਕਿਲੋ ਜੀ। ਅੱਛਾ। ਤੇ ਆਪਾਂ ਜ਼ਿਆਦਾ ਨਹੀਂ ਮੰਨ ਕੇ ਚੱਲੀਏ ਤੇ 15 ਕਿਲੋ ਤੇ ਮੈਂਹ ਦਊਗੀ। ਵੇਖ ਲਓ ਜਿੱਦਾਂ ਬੋਡੀ ਵੇਟ ਆ, ਕੱਦ ਵਜਣਾ ਜਿੱਦਾਂ ਮੈਂਹ ਦਾ।
ਤੋਰੋ ਹਾਂ ਕਰੀ ਨੂੰ। ਬਾਕੀ ਪੂਰੀ ਵੱਡੀ ਮੱਝ ਆ ਜਿਹੜੀ, ਕੱਦ ਕਾਠ ਪੱਖੋਂ ਜਿਹੜੀ ਜਵਾਨ ਆ। ਕੋਈ ਵੀਰ ਆਣ ਕੇ ਇੱਥੇ ਵੇਖੇ, ਪਸੰਦ ਆਊਗੀ ਜ਼ਰੂਰ। ਡੇਅਰੀਆਂ ਦੇ ਮਤਲਬ ਦੀ ਮੱਝ ਆ ਜਿਸ ਤਰ੍ਹਾਂ।
ਕੱਦ ਵੇਖੋ ਭਾਜੀ, ਪਿੱਛੇ ਦਿਖਦਾ ਹੀ ਨਹੀਂ ਜੇ।
ਠੀਕ ਹੈ, ਠੀਕ ਹੈ ਜੀ। ਕੋਈ ਵੀਰ ਇੱਥੇ ਆ ਕੇ ਆਪਣੀ ਵੇਖ ਕੇ ਪਸੰਦ ਕਰਕੇ ਖੜੇ। ਤੇ ਥੱਲਿਓਂ ਵੀ ਚੰਗੀ ਖੁੱਲ੍ਹੀ ਤਿਆਰ ਹੋਈ ਆ। ਇੱਕ ਵਾਰੀ ਅੰਦਰ ਨੂੰ ਤੋਰ ਦਿਓ ਵੀਰ ਜੀ। ਇੱਕ ਵਾਰੀ ਆਹ ਦੇਖ ਸਕਦੇ ਹਵਾਨਾ ਇਹਦਾ। ਆ ਜੋ ਲੈ ਆਓ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ, ਉਸ ਤਰ੍ਹਾਂ ਵੀ ਜਿਹੜੀ ਪੂਰੀ ਜਵਾਨ ਆ ਜਿਹੜੀ।
4 ਲੱਖ ਦਾ ਭਾਜੀ ਮਾਲੀ ਉਹਨਾਂ ਵੇਚਿਆ ਸੀ ਜੱਟਾ। ਅੱਛਾ। ਪਹਿਲੇ ਸੂਏ ਦਾ ਇਹਦਾ।
ਅੱਛਾ।
ਡੰਗਰ ਹੀ ਭਾਜੀ ਬੜੇ ਚੰਗੇ ਰੱਖੇ ਸਾਰੇ ਉਹਨਾਂ, ਉਧਰੋਂ ਲਿਆਉਂਦੇ ਆ ਫਿਰੋਜ਼ਪੁਰ ਇਲਾਕੇ ਚੋਂ, ਮਾਲਵੇ ਚੋਂ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ?
ਮੁੱਲ ਭਾਜੀ ਜਾਇਜ਼ ਹੀ ਕਰੀਏ।
ਕਿੰਨਾ?
ਮੰਗਣ ਨੂੰ ਤੇ ਭਲਾ ਜਿੰਨੇ ਮਰਜ਼ੀ ਮੰਗੀਏ, ਇੱਕ ਪੰਜ ਦੀ ਦੇ ਦਈਏ।
ਨਹੀਂ, ਇੱਕ ਪੰਜ ਦੀ ਨਾ, 2 ਲੱਖੋਂ ਅੰਦਰ ਲਿਆਓ ਇਹਨੂੰ।
ਲੱਖ ਦੀ ਦੇ ਦਈਏ।
ਨਹੀਂ, ਹੋਰ ਅੰਦਰ ਕਰ ਦਈਏ।
ਪੂਰੇ 95,000 ਦੀ ਭਾਜੀ ਮੈਂਹ ਹਾਂ ਨਾ ਹੋਣੀ ਜੀ।
ਅੱਛਾ।
ਹਾਂਜੀ।
ਬਾਕੀ ਕੋਈ ਵੀਰ ਆਣ ਕੇ ਵੇਖੇ ਹਨਾ, ਮਾਣ ਤਾਣ ਹੋ ਜਾਊਗਾ ਮੌਕੇ ਤੇ।
ਭਾਜੀ ਮੌਕੇ ਤੁਹਾਨੂੰ ਪਤਾ ਹੋਣਾ ਹੀ ਹੋਣਾ ਹੁੰਦਾ ਥੋੜਾ ਬਹੁਤਾ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ?
ਹਾਂਜੀ ਭਾਜੀ, ਜਿਹੜੇ ਵੀਰ ਨੇ ਆਉਣਾ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ।
ਚੋਇਆ ਡੰਗਰ ਚੋ ਕੇ ਖੜੇ ਦੋ ਟਾਈਮ।
ਸੂਈਆਂ ਹੀ ਆ ਦੋਵੇਂ ਹਨਾ?
ਚਾਰ ਟਾਈਮ ਚੋਵੇ, ਹਾਂਜੀ।
ਦੋਵੇਂ ਸੂਈਆਂ ਹੀ ਆ।
ਹਾਂਜੀ।
ਇੱਥੇ ਆ ਕੇ ਆਪਣੀ ਤਸੱਲੀ ਕਰਕੇ।
ਰੱਖਾਂਗੇ ਭਾਜੀ, ਐ ਰੋਟੀ ਪਾਣੀ ਚੰਗਾ ਖਵਾਵਾਂਗੇ।
ਅੱਛਾ, ਠੀਕ ਹੈ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ, ਪਸੰਦ ਹੋਵੇ, ਤਸੱਲੀ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।